ਤੇ ਬਹੁਤ ਵਧੀਆ ਬਰਿਆਨੀ ਟਿੱਬਿਆਂ ਦੀ ਗੁਆਰੀ ਦਾ ਨੀਰਾ ਲੈ ਕੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਖੜੇ ਹਾਂ ਅੱਜ ਤੁੰਗਵਾਲੀ ਮੰਡੀ, ਜਿੱਥੇ ਮਹਾਨ ਮੰਡੀ ਹਰ ਮੇਲਾ ਲੱਗਦਾ ਹੈ ਤੁੰਗਵਾਲੀ ਵੀਰਵਾਰ ਦਾ। ਤੇ ਬਾਈ ਆਏ ਆ ਪਿੰਡ ਮੋਡੀ ਤੋਂ, ਚਟਾਲੇ ਦੇ ਲਵੋਂ, ਜ਼ਿਲ੍ਹਾ ਸਰਸਾ। ਤੇ ਬਹੁਤ ਵਧੀਆ ਬਰਿਆਨੀ ਟਿੱਬਿਆਂ ਦੀ ਗੁਆਰੀ ਦਾ ਨੀਰਾ ਲੈ ਕੇ ਹਰ ਮੰਡੀ ਦੇ ਵਿੱਚ ਆਉਂਦੇ ਨੇ, ਹਰ ਵਾਰੀ ਆਉਂਦੇ ਨੇ। ਤੇ ਜਿਹਦਾ ਭਾਅ ਬਾਈ ਤੋਂ ਪੁੱਛਦੇ ਆ, ਕੀ ਭਾਅ ਹੈ ਜੀ?
ਇੱਥੇ ਮੌਕੇ ਦਾ ਜੀ 1000 ਰੁਪਏ ਦਾ ਭਾਅ ਜੀ, 950 ਦਾ, 9.5 ਰੁਪਏ ਕਿਲੋ।
9.5 ਰੁਪਏ ਕਿਲੋ ਦਾ ਭਾਅ ਹੈ ਜੀ ਉਰੇ ਮੌਕੇ ਦਾ ਮੰਡੀ ਦਾ। ਜੇ ਕੋਈ ਵੀਰ ਹਾਲ ਪੰਜਾਬ ਦੇ ਵਿੱਚ ਸਾਰੇ ਮੰਗਾਉਂਦਾ ਹੈ, ਨੀਰਾ ਆਪਦੇ ਘਰੇ ਪਹੁੰਚ ਕਰਾਉਂਦਾ ਹੈ, ਤਾਂ ਬਾਈ ਤੋਂ ਭਾਅ ਪੁੱਛਦੇ ਆ।
ਹਾਂ, ਅੱਡ ਭਾਅ। ਉਹ ਉਹ ਕਿਲੋਮੀਟਰ ਦੇ ਸਫ਼ਰ ਦੇ ਹਿਸਾਬ ਨਾਲ ਆ, ਜਿਹੋ ਜਿਹਾ ਮਤਲਬ ਅਸੀਂ ਮਤਲਬ ਸਫ਼ਰ ਕਰਾਂਗੇ ਉਹ ਜਿਹੇ ਹਿਸਾਬ ਨਾਲ।
ਕੀ ਹੈ ਜੀ ਅੱਡ ਭਾਅ? ਜੇ ਉਰੋਂ ਤੂੰ ਮਤਲਬ ਐ ਮੰਡੀ ਚੋਂ ਤੂੰ ਸਾਡੇ ਪਿੱਛੇ ਨੂੰ ਬੈਕ ਸਾਈਡ 100 ਕਿਲੋਮੀਟਰ ਜਾਣਾ ਪੈ ਜੇ,
ਬੈਕ ਸਾਈਡ ਗਾਂਹ ਜਾਣਾ ਪੈ ਜੇ, ਗਾਂਹ ਜਾਣਾ
ਹਾਂ ਹਾਂ,
ਰੁਪਈਆ 2 ਰੁਪਈਆ ਦਾ ਡਿਫਰੈਂਸ।
ਪੈ ਜੇ 150 ਰੁਪਏ ਫਾਲਤੂ ਪੈ ਜਾਊਗਾ ਜੀ।
ਵੀ 1500 ਨੂੰ ਪਊ।
ਹਾਂ, 1050 ਰੁਪਏ।
1500 ਰੁਪਏ ਕੁਆਂਟਲ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਹੁੰਚ ਹੈ ਜੀ। ਵਧੀਆ ਗੁਆਰੀ ਦਾ ਨੀਰਾ ਤੁਹਾਨੂੰ ਦਿਖਾਉਨੇ ਆ। ਆਹ ਦੇਖ ਸਕਦੇ ਹੋ, ਜਿਹਦੇ ਵਿੱਚ ਕੋਰੀ ਫਲੋਟ ਤੇ ਫਲੀ ਹੈ ਤੇ ਵਧੀਆ ਥਲੀ ਦਾ ਨੀਰਾ, ਬਹੁਤ ਵਧੀਆ ਕੁਆਲਿਟੀ ਦਾ, ਬਰੀਕ ਚੂਰੀ ਵਰਗਾ ਨੀਰਾ ਖਾਂਦੀਆਂ ਜਿਹਨੂੰ ਬੱਕਰੀਆਂ ਦਬਾ ਦਬਾ। ਤੇ ਜਿਹੜਾ ਮੇਰਾ ਮਰਜ਼ੀ ਬਾਈ ਮੰਗਾ ਸਕਦਾ ਹੈ। ਤੇ ਬਾਈਆਂ ਦਾ ਤੁਹਾਨੂੰ ਨੰਬਰ ਵੀ ਦਵਾਵਾਂਗੇ। ਬਾਈਆਂ ਦਾ ਪਿੰਡ ਮੋਡੀ, ਜ਼ਿਲ੍ਹਾ ਸਰਸਾ, ਪਿੰਡ ਚਟਾਲੇ ਦੇ ਕੋਲ ਹੈ, ਜਿੱਥੇ ਚਟਾਲੇ ਦੇਵੀ ਲਾਲ ਦਾ ਪਿੰਡ ਹੈ, ਜਿੱਥੇ ਇੱਕ ਦਰਵਾਜ਼ਾ ਜਾਂ ਉਰਾਂ ਨੂੰ ਹੈ ਰੋਡ ਤੇ, ਇੱਕ ਦਰਵਾਜ਼ਾ ਪਰਾਂ ਨੂੰ ਹੈ ਰੋਡ ਤੇ।
ਦੇਵੀ ਲਾਲ ਦਾ ਪਿੰਡ ਆ। ਹਾਂਜੀ, ਇੱਕ ਦਰਵਾਜ਼ਾ ਪਰਾਂ ਰੋਡ ਤੇ
ਤੇ ਉਦੋਂ ਗਾਹਾਂ ਬਾਗੀ ਸੰਗਰੀਏ ਨੂੰ ਸੜਕ, ਤੇ ਬਾਈਪਾਸ ਐ ਵਗ ਗਿਆ ਸ਼ਹਿਰ 'ਚ, ਤੇ ਬਾਈਪਾਸ ਐ ਮੁੜ ਗਿਆ, ਇੱਕ ਸਿੰਗਲ ਜੀ ਸ਼ਹਿਰ 'ਚ ਜਾ ਵੜੀ।
ਸੰਗਰੀਏ ਨੂੰ ਸੜਕ,
ਤੇ ਉਦੋਂ ਗਾਹਾਂ ਵਗ ਗਿਆ ਮੇਰਾ ਖਿਆਲ ਇਹ ਪੀਲੀਆਂ ਬੰਗਾਂ ਨੂੰ, ਹਨੂਮਾਨਗੜ੍ਹ ਨੂੰ ਰੋਡ।
ਹਨੂਮਾਨਗੜ੍ਹ ਪੀਲੇ।
ਵਾਸਤੇ ਵੀ ਆਪਾਂ 10 ਨੰਬਰ 37 ਨੰਬਰ ਮੂੰਗਫਲੀ
ਤੇ ਬਾਈ ਘੋੜੀਆਂ ਵਾਸਤੇ 10 ਨੰਬਰ 37 ਨੰਬਰ ਮੂੰਗਫਲੀ ਦਾ ਨੀਰਾ ਵੀ ਬਾਈ ਸੇਲ ਕਰਦੇ ਨੇ। ਜੇ ਕੋਈ ਮੇਰਾ ਬਾਈ ਮੂੰਗਫਲੀ ਦਾ ਨੀਰਾ ਮੰਗਾਉਣਾ ਚਾਹੁੰਦਾ ਹੈ, ਤਾਂ ਬਾਈਆਂ ਦਾ ਤੁਹਾਨੂੰ ਨੰਬਰ ਦੇਵਾਂਗੇ। ਮੂੰਗਫਲੀ ਦਾ ਭਾਅ ਕੀ ਹੈ ਜੀ ਨੀਰੇ ਦਾ?
ਮੂੰਗਫਲੀ ਦਾ ਭਾਅ ਜੀ ਮੌਕੇ ਦਾ 1000 ਰੁਪਏ ਦਾ।
ਮੌਕੇ ਦਾ 1000 ਰੁਪਏ ਚੱਲਦਾ ਜੀ ਸਾਰੇ ਕਿਤੇ। ਜਿਹੜਾ ਜ਼ਿਲ੍ਹੇ ਸੰਗਰੂਰ ਚ ਪਹੁੰਚ ਕਰਾਊਗਾ ਉਹ 1100 ਰੁਪਏ ਨੂੰ ਮੰਗਾਊਗਾ।
ਉਹ
1 ਨੰਬਰ 37 ਨੰਬਰ ਵਧੀਆ ਨੰਬਰ ਆ ਨੀਰਾ ਜੀ ਚ ਰੇਤਾ ਨਹੀਂ, ਕੋਰਾ ਫਲੋਟ ਪੱਤਾ, ਹਰੀ ਮਹਿੰਦੀ ਵਰਗਾ ਪੱਤਾ, ਇਹ ਬਾਈ ਮੰਗਾ ਕੇ ਦੇਣਗੇ।
ਜੀ ਨੀਰਾ, ਹਾਂ ਪੱਤਾ ਪੂਰਾ ਹਰਾ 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 ਹਰੀ ਮਹਿੰਦੀ ਵਰਗਾ ਨੀਰਾ।
ਬਾਈ ਇਹਨਾਂ ਨੂੰ ਨੰਬਰ ਦੱਸੋ ਜੀ ਤੁਹਾਡਾ,
ਆਪਣਾ ਨੰਬਰ ਹੈ ਜੀ 8199023922।
ਦੁਬਾਰੇ ਬੋਲ ਦਿਓ।
8199023922।
97299 57216।
ਤੇ ਇਹਦੀ ਵੀਡੀਓ ਵੀ ਬਣਾ ਲਓ ਜੀ ਨੰਬਰ ਦੀ। ਆ ਲਓ, ਲਓ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਠੀਕ। ਧੰਨਵਾਦ
ਤੇ ਬਾਈਆਂ ਨਾਲ ਸੰਪਰਕ ਜ਼ਰੂਰ ਕਰਿਓ ਜੀ, ਜਿਸ ਕਿਰੇ ਮੇਰੇ ਵੀਰ ਨੂੰ ਲੋੜਵੰਦ ਨੂੰ ਨੀਰੇ ਦੀ ਲੋੜ ਹੈ,
ਜੀ।
ਕਿਉਂਕਿ ਮੀਂਹ ਦੇ ਵਿੱਚ ਝੜੀ 'ਚ ਅੱਜ ਕੱਲ ਧੁੰਦਾਂ 'ਚ ਆਪਾਂ ਨੂੰ ਪਾਲੀਆਂ ਨੂੰ ਲੋੜ ਪੈਂਦੀ ਹੋ ਰਹਿੰਦੀ ਹੈ।
ਹਾਂਜੀ,
ਵੀ ਵਧੀਆ ਚੂਰੀ ਵਰਗਾ ਨੀਰਾ ਮੰਗਾਓ ਤੇ ਬੱਕਰੀਆਂ ਨੂੰ ਖਵਾਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਓਕੇ ਜੀ।